ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ ਗੁਰਬਾਣੀ ਐਮਕੇ ਟੀਵੀ ਤੇ ਤੁਹਾਡਾ ਸਾਰਬ ਦਾ ਬਹੁਤ ਬਹੁਤ ਸਵਾਗਤ ਹੈ ਜੀ ਪਿਆਰੀ ਸਾਧ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਜਿਨ੍ਹਾਂ ਦੇ ਸਿਰ ਦੇ ਉੱਤੇ ਕਰਜ਼ਾ ਹੈ ਉਹ ਗੁਰੂ ਨਾਨਕ ਪਾਸ਼ਾ ਜੀ ਦੇ ਇਹ ਤਿੰਨ ਬਚਨ ਮੰਨ ਲਓ ਤਾਂ ਦੇਖਣਾ ਸਤਿਗੁਰ ਸੱਚੇ ਪਾਸ਼ਾ ਜੀ ਦੀ ਕਿਰਪਾ ਦੇ ਨਾਲ ਸਾਡੇ ਸਿਰ ਦੇ ਸਾਰੇ ਹੀ ਕਰਜ਼ੇ ਉਤਰ ਜਾਣਗੇ ਅਸੀਂ ਵੀ ਬਿਲਕੁਲ ਸੁਰਖਰੂ ਹੋ ਜਾਵਾਂਗੇ ਤੇ ਫਿਰ ਅੱਜ ਦੀ ਵੀਡੀਓ ਨੂੰ ਸੰਗਤ ਜੀ ਪੂਰਾ ਅੰਧ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਇੱਕ ਗੱਲ ਸਮਝਣੀ ਪੈਣੀ ਹੈ ਕਿ ਸਾਡੇ ਸਿਰ ਦੇ ਉੱਤੇ ਜੋ ਵੀ ਕਰਜ਼ਾ ਹੈ ਭਾਵੇਂ ਉਹ ਕਰਜ਼ਾ ਪੈਸੇ ਦਾ ਹੈ ਭਾਵੇਂ ਸਾਡੇ ਮਾੜੇ ਕਰਮਾਂ ਦਾ ਹੈ ਸਾਡੇ ਪਾਪਾ ਦਾ ਹੈ ਇਹ ਕਰਜ਼ਾ ਸਾਨੂੰ ਖੁਦ ਨੂੰ ਹੀ ਉਤਾਰਨਾ ਪੈਣਾ ਹੈ ਕੋਈ ਵੀ ਮਨੁੱਖ ਸਾਡੇ ਲਈ ਕੁਝ ਵੀ ਨਹੀਂ ਕਰ ਸਕਦਾ ਕੋਈ ਦੂਜਾ ਮਨੁੱਖ ਸਾਨੂੰ ਰਸਤਾ ਦਿਖਾ ਸਕਦਾ ਹੈ ਪਰ ਉਸ ਰਸਤੇ ਦੇ ਉੱਤੇ ਚੱਲਣਾ ਸਾਨੂੰ ਖੁਦ ਨੂੰ ਹੀ ਪੈਣਾ ਹੈ ਭਾਵੇਂ ਕੋਈ ਵੀ ਭਲਾ ਪੁੱਛ ਸਾਨੂੰ ਚੰਗੀ ਸਲਾਹ ਦੇ ਸਕਦਾ ਹੈ ਪਰ ਦਿੱਤੀ ਹੋਈ ਸਲਾਹ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਖੁਦ ਲਾਗੂ ਕਰਨਾ ਹੈ ਉਸ ਦੱਸੇ ਹੋਏ ਰਸਤੇ ਦੇ ਉੱਤੇ ਉਸ ਦਿੱਤੀ ਹੋਈ ਸਲਾਹ ਦੇ ਉੱਤੇ ਚੱਲਣਾ ਅਸੀਂ ਆਪ ਹੈ ਕਿਉਂਕਿ ਜੇਕਰ ਸਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਸਾਡੇ ਕਰਕੇ ਸਾਡੇ ਉੱਤੇ ਆਈਆਂ ਨੇ ਇਹਨਾਂ ਨੂੰ ਦੂਰ ਵੀ ਅਸੀਂ ਖੁਦ ਹੀ ਕਰ ਸਕਦੇ ਹਾਂ ਕੋਈ ਵੀ ਦੂਸਰਾ ਮਨੁੱਖ ਚਾਹੇ ਵੀ ਸਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਦਾ ਹੱਲ ਨਹੀਂ ਕਰ ਸਕਦਾ ਤਾਂ ਸਾਧ ਸੰਗਤ ਜੀ ਫਿਰ ਜਦੋਂ ਸਾਨੂੰ ਪਤਾ ਹੈ ਕਿ ਜੋ ਕੁਝ ਵੀ ਅਸੀਂ ਆਪਣੇ ਆਪ ਦੇ ਲਈ ਕਰਨਾ ਹੈ ਕੋਧ ਦੇ ਨਹੀਂ ਕਰਨਾ ਹੈ ਤੇ ਫਿਰ ਢਿੱਲੇ ਕਿਉਂ ਹੋइए ਹੁਣ ਤਾਂ ਹੀ ਇਹ ਗੱਲ ਨੂੰ ਸਮਝ ਕੇ ਕੋਸ਼ਿਸ਼ ਕਰਨੀ ਹੈ ਕਿਉਂਕਿ ਕੋਸ਼ਿਸ਼ ਕਰਾਂਗੇ ਤਾਂ ਹੀ ਕਾਮਯਾਬ ਹੋਵਾਂਗੇ ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪੈਸੇ ਦੇ ਕਰਜ਼ ਦੀ ਜਿਨ੍ਹਾਂ ਦੇ ਸਿਰ ਦੇ ਉੱਤੇ ਪੈਸੇ ਦਾ ਬਹੁਤ ਸਾਰਾ ਕਰਜ਼ਾ ਚੜ ਚੁੱਕਿਆ ਹੈ ਉਹ ਕਰਜ਼ਾ ਭਾਵੇਂ ਸਾਡੀ ਕਿਸੇ ਮਜਬੂਰੀ ਕਰਕੇ ਹੈ ਸਾਡੇ ਸਿਰ ਤੇ ਚੜਿਆ ਹੈ ਤੇ ਭਾਵੇਂ ਸਾਡੀ ਬਿਮਾਰੀ ਕਰਕੇ ਚੜਿਆ ਹੈ ਭਾਵੇਂ ਸਾਡੀਆਂ ਗਲਤ ਆਦਤਾਂ ਕਰਕੇ ਹੈ ਤਾਰੇ ਜਦੋਂ ਇੱਕ ਵਾਰ ਸਿਰ ਦੇ ਉੱਤੇ ਕਰਜ਼ੇ ਦੀ ਪੰਡ ਚੜ ਜਾਂਦੀ ਹੈ ਨਾ ਫਿਰ ਇਹ ਲਾਹਣੀ ਔਖੀ ਹੈ ਪਰ ਮੁਸ਼ਕਲ ਨਹੀਂ ਹੈ ਤੇ ਨਾ ਮੁਨਕਣ ਵੀ ਨਹੀਂ ਹੈ ਜੇ ਆਪਾਂ ਕੋਸ਼ਿਸ਼ ਕਰਾਂਗੇ ਤਾਂ ਇਹਦੇ ਵਿੱਚ ਕਾਮਯਾਬ ਜ਼ਰੂਰ ਹੋ ਜਾਵਾਂਗੇ ਤਾਂ ਆਪਣੇ ਸਿਰ ਦੇ ਉੱਤੇ ਚੜੇ ਹੋਏ ਪੈਸੇ ਦੇ ਕਰਜ਼ੇ ਦੀ ਪੰਡ ਨੂੰ ਲਾਉਣ ਦੇ ਲਈ ਸਾਨੂੰ ਸਾਡੇ ਸਤਿਗੁਰ ਸੱਚੇ ਪਾਸ਼ਾ ਗੁਰੂ ਨਾਨਕ ਦੇਵ ਜੀ ਪਾਸ਼ਾ ਦਾ ਪਹਿਲਾ ਬਚਨ ਮੰਨਣਾ ਪੈਣਾ ਹੈ ਇਹ ਨਹੀਂ ਕਿ ਪੜ ਕੇ ਛਾੜ ਦਿੱਤਾ ਸਤਿਗੁਰ ਸੱਚੇ ਪਾਸ਼ਾ ਜੀ ਦਾ ਪਹਿਲਾ ਬਚਨ ਹੈ ਪਹਿਲੀ ਸਿੱਖਿਆ ਸਾਡੇ ਲਈ ਇਹ ਹੈ ਕਿ ਕਿਰਤ ਕਰੋ ਹੱਕ ਸੱਚ ਦੀ ਕਿਰਤ ਕਰੋ ਅਤੇ ਆਪਣੀ ਕੀਤੀ ਹੋਈ ਕਿਰਤ ਦੇ ਵਿੱਚ ਰੱਜ ਕੇ ਮਿਹਨਤ ਕਰਨੀ ਹੈ ਤਾਂ ਦੇਖਣਾ ਜਦੋਂ ਆਪਾਂ ਹੱਕ ਸੱਚ ਦੀ ਕਿਰਤ ਕਰਨੀ ਸ਼ੁਰੂ ਕਰ ਦਿੱਤੀ ਆਪਣੇ ਕੰਮਕਾਰਾਂ ਨੂੰ ਪੂਰੀ ਇਮਾਨਦਾਰੀ ਦੇ ਨਾਲ ਚਾਹ ਦੇ ਨਾਲ ਪੂਰੀ ਮਿਹਨਤ ਦੇ ਨਾਲ ਕਰਨਾ ਸ਼ੁਰੂ ਕਰ ਦਿੱਤਾ ਤਾਂ ਸਤਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਵੀ ਸਾਡੇ ਤੇ ਹੋਣੀ ਸ਼ੁਰੂ ਹੋ ਜਾਵੇਗੀ ਕਿਉਂਕਿ ਕਿਉਂਕਿ ਦੇਖੋ ਪੈਸਾ ਕਮਾਉਣ ਦੇ ਦੋ ਰਸਤੇ ਹਨ ਇੱਕ ਚੰਗਾ ਅਤੇ ਇੱਕ ਬਹੁਤ ਜ਼ਿਆਦਾ ਮਾੜਾ ਭਾਵ ਆਪਾਂ ਇਮਾਨਦਾਰੀ ਦੇ ਨਾਲ ਪੈਸਾ ਕਮਾ ਸਕਦੇ ਹਾਂ ਦੂਜਾ ਰਸਤਾ ਹੈ ਠੱਗੀ ਠੋਰੀ ਚੋਰੀ ਕਿਸਤ ਚਲਾਕੀ ਦੇ ਨਾਲ ਜੋ ਵੀ ਆਪਾਂ ਪੈਸਾ ਕਮਾਉਂਦੇ ਹਾਂ ਉਹ ਕਦੇ ਵੀ ਸਾਨੂੰ ਪੱਚਦਾ ਨਹੀਂ ਭਾਵ ਕਿ ਚੰਗੇ ਪਾਸੇ ਨਹੀਂ ਲੱਗਦਾ ਉਹ ਪੈਸੇ ਦੇ ਨਾਲ ਆਪਾਂ ਸੁੱਖ ਸਹੂਲਤਾਂ ਖਰੀਦ ਸਕਦੇ ਹਾਂ ਪਰ ਸਾਡੀ ਜ਼ਿੰਦਗੀ ਦੇ ਵਿੱਚ ਸੁੱਖ ਨਹੀਂ ਆਉਂਦਾ ਸੁੱਖ ਆਵੇਗਾ ਇਮਾਨਦਾਰੀ ਦੇ ਪੈਸੇ ਦੇ ਨਾਲ ਹੱਕ ਸੱਚ ਦੀ ਕਿਰਤ ਦੇ ਨਾਲ ਤੇ ਜੇਕਰ ਜ਼ਿੰਦਗੀ ਦੇ ਵਿੱਚ ਸੁੱਖ ਚਾਹੀਦਾ ਹੈ ਫਿਰ ਹੱਕ ਸੱਚ ਦੀ ਕਿਰਤ ਕਰਨੀ ਚਾਹੀਦੀ ਹੈ ਸਤਿਗੁਰੂ ਸੱਚੇ ਪਾਸ਼ਾ ਦੀ ਕਿਰਪਾ ਦੇ ਨਾਲ ਸਾਡੇ ਥੋੜੇ ਦੇ ਵਿੱਚ ਵੀ ਬਰਕਤਾਂ ਪੈ ਜਾਣਗੀਆਂ ਤੇ ਉਸ ਤੋਂ ਬਾਅਦ ਸਤਿਗੁਰੂ ਸੱਚੇ ਪਾਸ਼ਾ ਜੀ ਦੀ ਦੂਜੀ ਸਿੱਖਿਆ ਹੈ ਨਾਮ ਜਪੋ ਕਿਰਤ ਦੇ ਨਾਲ ਨਾਲ ਨਾਮ ਦਾ ਪੱਲਾ ਵੀ ਨਹੀਂ ਛੱਡਣਾ ਸਤਿਗੁਰੂ ਸੱਚੇ ਪਾਸ਼ਾ ਜੀ ਨੇ ਇਹ ਦੋਵੇਂ ਕੰਮ ਸਾਨੂੰ ਕਰਨ ਨੂੰ ਕਿਹਾ ਹੈ ਜੀਵਨ ਉਹ ਕੋਈ ਆਪਣੇ ਦਿਨ ਦੀ ਸ਼ੁਰੂਆਤ ਅੰਮ੍ਰਿਤ ਵੇਲੇ ਤੋਂ ਕਰਦੇ ਨੇ ਆਪਣੇ ਦਿਨ ਦੀ ਸ਼ੁਰੂਆਤ ਸਤਿਗੁਰ ਸੱਚੇ ਪਾਸ਼ਾ ਜੀ ਦੇ ਮਿੱਠੀ ਪਿਆਰੇ ਨਾਮ ਤੋਂ ਕਰਦੇ ਨੇ ਗੁਰਬਾਣੀ ਤੇ ਗਿਆਨ ਤੋਂ ਕਰਦੇ ਨੇ ਉਹਨਾਂ ਦੀ ਜ਼ਿੰਦਗੀ ਦੀਆਂ ਦੁੱਖ ਨਿਰਾਸ਼ਾ ਚਿੰਤਾਵਾਂ ਪਰੇਸ਼ਾਨੀਆਂ ਆਪਣੇ ਆਪ ਹੀ ਦੂਰ ਹੋ ਜਾਂਦੀਆਂ ਨੇ ਕਿਉਂਕਿ ਸਤਿਗੁਰ ਸੱਚੇ ਪਾਸ਼ਾ ਜੀ ਦਾ ਦਿੱਤਾ ਹੋਇਆ ਗਿਆਨ ਸਾਨੂੰ ਜ਼ਿੰਦਗੀ ਜਿਉਣ ਦਾ ਢੰਗ ਦੱਸਦਾ ਹੈ ਸਾਨੂੰ ਚੰਗੇ ਮਾੜੇ ਤੋਂ ਸੁਚੇਤ ਕਰਦਾ ਹੈ ਤਾਂ ਇਸ ਲਈ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਕੰਮ ਹੈ ਮਾਲਕ ਦਾ ਸ਼ੁਕਰਾਨਾ ਕਰਨਾ ਸ਼ੁਕਰਾਨਾ ਕਰਕੇ ਗੁਰਬਾਣੀ ਦਾ ਪਾਠ ਕਰਨਾ ਹੈ ਇਹਦੇ ਸਾਨੂੰ ਫਾਇਦੇ ਹੀ ਫਾਇਦੇ ਨੇ ਜਦੋਂ ਆਪਾਂ ਸਵੇਰੇ ਉੱਠ ਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਾਂ ਤਾਂ ਸਾਡਾ ਮਨ ਸੰਤੋਖੀ ਬਣਦਾ ਹੈ ਸਾਡਾ ਮਨ ਸਾਡੇ ਮਨ ਦੀ ਮਹਿਲ ਉਤਰਦੀ ਹੈ ਜਦੋਂ ਸ਼ੁਕਰਾਨਾ ਕਰਦੇ ਹਾਂ ਤੇ ਫਿਰ ਪਤਾ ਲੱਗਦਾ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਸਭ ਕੁਝ ਦਿੱਤਾ ਹੈ ਅਸੀਂ ਤਾਂ ਐਵੇਂ ਦੁਖੀ ਹੁੰਦੇ ਰਹਿੰਨੇ ਆ ਅਸੀਂ ਤਾਂ ਐਵੇਂ ਗਿਲੇ ਸ਼ਿਕਵੇ ਕਰਦੇ ਜਿੰਨਾ ਹੀ ਮਾਲਕ ਦਾ ਆਪਾ ਸ਼ੁਕਰਾਨਾ ਕਰਾਂਗੇ ਓਨੇ ਹੀ ਸਾਡੇ ਉੱਤੇ ਸਤਿਗੁਰੂ ਸੱਚੇ ਪਾਸ਼ਾ ਜੀ ਦੀ ਕਿਰਪਾ ਹੋਵੇਗੀ ਅਤੇ ਉਸ ਤੋਂ ਬਾਅਦ ਜਦੋਂ ਆਪਾਂ ਇਸ਼ਨਾਨ ਕਰਦੇ ਹਾਂ ਇਸ਼ਨਾਨ ਕਰਨ ਦੇ ਨਾਲ ਸਾਡਾ ਜੋ ਵੀ ਦਿਲ ਇੱਧਰ ਹੈ ਉਹ ਵੀ ਦੂਰ ਹੁੰਦਾ ਹੈ ਸਾਡੇ ਸਰੀਰ ਦੀ ਸਾਫ ਸਫਾਈ ਹੁੰਦੀ ਹੈ ਫਿਰ ਆਪਾਂ ਪੂਰਾ ਦਿਨ ਚੁਸਤੀ ਅਤੇ ਫੁਰਤੀ ਦੇ ਵਿੱਚ ਰਹਿੰਦੇ ਆ ਸਾਰੇ ਕੰਮਾਂ ਕਾਰਾਂ ਨੂੰ ਸਹੀ ਤਰੀਕੇ ਦੇ ਨਾਲ ਕਰ ਪਾਉਂਦੇ ਆ ਅਤੇ ਗੁਰਬਾਣੀ ਦਾ ਪਾਠ ਹੀ ਮਨ ਲਗਾ ਕੇ ਸੁਚੇ ਮਤਾ ਦੇ ਨਾਲ ਕਰ ਸਕਦੇ ਆ ਤਾਂ ਸਵੇਰੇ ਅੰਮ੍ਰਿਤ ਵੇਲੇ ਉੱਠਣਾ ਹੈ ਉੱਠ ਕੇ ਮਾਲਕ ਦਾ ਸ਼ੁਕਰਾਨਾ ਕਰਨਾ ਹੈ ਆਪਾਂ ਬਿਸਤਰ ਦੇ ਉੱਪਰ ਬੈਠੇ ਬੈਠੇ ਹੀ ਸ਼ੁਕਰਾਨਾ ਕਰ ਸਕਦੇ ਆ ਤੇ ਉੱਠਦਿਆਂ ਸਾਰ ਹੀ ਇਹ ਕੰਮ ਕਰਨਾ ਹੈ ਫਿਰ ਉਸ ਤੋਂ ਬਾਅਦ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ ਹੈ ਗੁਰਬਾਣੀ ਦਾ ਪਾਠ ਕਰਨ ਤੋਂ ਬਾਅਦ ਆਪਣੇ ਕਮਾਕਾਰਾਂ ਨੂੰ ਹੱਥ ਪਾਉਣਾ ਹੈ ਤਾਂ ਦੇਖਣਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਾਰੇ ਹੀ ਕੰਮ ਆਪਣੇ ਆਪ ਸਹੀ ਹੋਣੇ ਸ਼ੁਰੂ ਹੋ ਜਾਣਗੇ ਅਤੇ ਜਦੋਂ ਆਪਾਂ ਲੇਟ ਉੱਠਦੀਆਂ ਤਾਂ ਸਾਡਾ ਮਨ ਕਾਲਾ ਪੈ ਜਾਂਦਾ ਹੈ ਸਾਡੇ ਮਨ ਦੇ ਬਾਂਦੇ-ਬਾਂਦੇ ਕੰਮ ਕਈ ਵਾਰ ਸਾਡੀ ਕਾਲੇ ਪੰਨ ਕਰਕੇ ਵਿਗੜ ਜਾਂਦੇ ਨੇ ਪਰ ਜਦੋਂ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਦਾ ਗਿਆਨ ਹਾਸਲ ਕੀਤਾ ਗੁਰੂ ਦਾ ਆਸ਼ੀਰਵਾਦ ਹਾਸਲ ਕੀਤਾ ਤਾਂ ਸਾਡਾ ਮਨ ਬੜਾ ਸ਼ਾਂਤ ਰਹਿੰਦਾ ਹੈ ਸਾਡਾ ਮਨ ਸਹੀ ਫੈਸਲੇ ਕਰਦਾ ਹੈ ਇਸ ਲਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਸਿੱਖਿਆ ਹੈ ਨਾਮ ਜਪੋ ਅਤੇ ਆਪਾਂ ਇਹ ਕੰਮ ਅੰਮ੍ਰਿਤ ਵੇਲੇ ਤੋਂ ਹੀ ਕਰਨਾ ਸ਼ੁਰੂ ਕਰ ਦੇਣਾ ਹੈ ਅਤੇ ਬਾਅਦ ਦੇ ਵਿੱਚ ਜਦੋਂ ਆਪਾਂ ਆਪਣੇ ਕੰਮਕਾਰ ਕਰਦੇ ਹਾਂ ਜਦੋਂ ਆਪਣੇ ਕੰਮਕਾਰ ਨੂੰ ਸ਼ੁਰੂ ਕਰਦੇ ਹਾਂ ਉਦੋਂ ਹੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਹੀ ਆਪਣੇ ਕੰਮਕਾਰ ਨੂੰ ਹੱਥ ਪਾਉਣਾ ਚਾਹੀਦਾ ਹੈ ਅਤੇ ਕੰਮ ਕਰਦੇ ਹੋਏ ਵੀ ਜੇਕਰ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇਗਾ ਤਾ ਸਾਡੇ ਹੱਥਾਂ ਤੋਂ ਕਦੇ ਵੀ ਗਲਤ ਨਹੀਂ ਹੋਵੇਗਾ ਫਿਰ ਜਦੋਂ ਵੀ ਗਲਤ ਰਸਤੇ ਤੇ ਚੱਲਣ ਲੱਗਾਗੇ ਤੇ ਸਾਡੇ ਮਾਨੇ ਆਪਣੇ ਆਪ ਹੀ ਪਿਛੇ ਹੋ ਜਾਣਾ ਹੈ ਅਤੇ ਉਸ ਤੋਂ ਬਾਅਦ ਤੀਸਰਾ ਕੰਮ ਉਹ ਮੈਂ ਆਪਣੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਵੰਡ ਕੇ ਛਕਣਾ ਸਤਿਗੁਰੂ ਸੱਚੇ ਪਾਸ਼ਾ ਨੇ ਸਾਨੂੰ ਮੰਡਰ ਵਾਲੇ ਬਣਾਇਆ ਹੈ ਸਰਬੱਤ ਦੇ ਭਲੇ ਦੇ ਕਾਰਜ ਦੇ ਵਿੱਚ ਆਪਣੀ ਕੀਤੀ ਹੋਈ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਦਸਵਾਂ ਹਿੱਸਾ ਜ਼ਰੂਰ ਕੱਢਣਾ ਚਾਹੀਦਾ ਹੈ ਗੁਰੂ ਘਰ ਦੇ ਵਿੱਚ ਚੱਲ ਰਹੇ ਕਾਰਜਾਂ ਦੇ ਵਿੱਚ ਹਿੱਸਾ ਪਾਉਣਾ ਚਾਹੀਦਾ ਹੈ ਸਤਿਗੁਰ ਸੱਚੇ ਪਾਸ਼ਾ ਜੀ ਦੀ ਖੁਸ਼ੀ ਹਾਸਲ ਕਰਨੀ ਹੈ ਅਤੇ ਜੇਕਰ ਸਾਡੇ ਆਸ-ਪਾਸ ਕੋਈ ਵੀ ਲੋੜਵੰਦ ਹੈ ਜਿਸ ਨੂੰ ਪੈਸੇ ਦੀ ਕੱਪੜੇ ਦੀ ਦਵਾਈਆਂ ਦੀ ਜਾਂ ਫਿਰ ਰੋਟੀ ਦੀ ਲੋੜ ਹੈ ਉਹਦੇ ਘਰ ਦੀ ਲੋੜ ਜ਼ਰੂਰਤ ਪੂਰੀ ਕਰਨੀ ਹੈ ਸਾਨੂੰ ਕੁਝ ਨਾ ਕੁਝ ਯੋਗਦਾਨ ਜ਼ਰੂਰ ਪਾਉਣਾ ਚਾਹੀਦਾ ਹੈ ਤਾਂ ਸਤਿਗੁਰੂ ਸੱਚੇ ਪਾਸ਼ਾ ਜੀ ਦੀਆਂ ਖੁਸ਼ੀਆਂ ਬਰਕਤਾਂ ਸਾਡੇ ਉੱਤੇ ਹੁੰਦੀਆਂ ਹੀ ਰਹਿੰਦੀਆਂ ਨੇ ਤਾਂ ਦੇਖਣਾ ਜਿਸ ਦਿਨ ਤੋਂ ਵੀ ਆਪਾਂ ਗੁਰੂ ਨਾਨਕ ਪਾਸ਼ਾ ਜੀ ਦੀਆਂ ਇਹ ਤਿੰਨ ਸਿੱਖਿਆਵਾਂ ਨੂੰ ਮੰਨ ਲਿਆ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰ ਲਿਆ ਕਿ ਹੱਕ ਸੱਚ ਦੀ ਕੀਰਤ ਕਰਨੀ ਹੈ ਨਾਮ ਜਪਣਾ ਹੈ ਵੰਡ ਕੇ ਛਕਣਾ ਹੈ ਤਾਂ ਸਾਡੀ ਜ਼ਿੰਦਗੀ ਦੇ ਦੁੱਖ ਦੂਰ ਹੋਣੇ ਸ਼ੁਰੂ ਹੋ ਜਾਣਗੇ ਤੇ ਸਾਡੇ ਸਿਰ ਦੇ ਸਾਰੇ ਹੀ ਕਰਜ਼ੇ ਵੀ ਲੈ ਜਾਣਗੇ ਜਦੋਂ ਆਪਾਂ ਹੱਕ ਸੱਚ ਦੀ ਕਿਰਤ ਕਮਾਈ ਕਰਾਂਗੇ ਆਪਣੀ ਕਿਰਤ ਦੇ ਵਿੱਚੋਂ ਆਪਣੇ ਕੰਮਕਾਰ ਦੇ ਵਿੱਚ ਰੱਜ ਕੇ ਚਾਹ ਦੇ ਨਾਲ ਮਿਹਨਤ ਕਰਾਂਗੇ ਤਾਂ ਸਾਡੇ ਘਰ ਦੇ ਪੈਸੇ ਦੀ ਤੰਗੀ ਦੂਰ ਹੋਵੇਗੀ ਜਦੋਂ ਅਸੀਂ ਨਾਮ ਜਪਾਂਗੇ ਅਤੇ ਸਤਗੁਰੂ ਸੱਚੇ ਪਾਸ਼ਾ ਜੀ ਦੀ ਦਿੱਤੀ ਹੋਈ ਸਿੱਖਿਆ ਦੇ ਅਨੁਸਾਰ ਆਪਣੀ ਕੀਤੀ ਹੋਈ ਕਿਰਤ ਸਿਰਫ ਕਮਾਈ ਦੇ ਵਿੱਚੋਂ ਸਰਬੱਤ ਦੇ ਭਲੇ ਦੇ ਕਾਰਜਾਂ ਦੇ ਵਿੱਚ ਯੋਗਦਾਨ ਪਾਵਾਂਗੇ ਤਾਂ ਸਾਡੇ ਕਈ ਪਿਛਲੇ ਮਾੜੇ ਕਰਮ ਕੱਟੇ ਜਾਂਦੇ ਹਨ ਸਾਡੇ ਚੰਗੇ ਕਰਮ ਬਣਦੇ ਨੇ ਤਾਂ ਜੇਕਰ ਸਾਡੇ ਸਿਰ ਦੇ ਉੱਤੇ ਕੋਈ ਮਾੜੇ ਕਰਮਾਂ ਦਾ ਪਾਪਾਂ ਦਾ ਭਾਰ ਵੀ ਹੋਇਆ ਪਾਪਾਂ ਦਾ ਭਾਰ ਵੀ ਹੋਇਆ ਉਹ ਵੀ ਲੈ ਜਾਣਾ ਹੈ ਤਾਂ ਬਸ ਅੱਜ ਦੀ ਵੀਡੀਓ ਬਣਾਉਣ ਦਾ ਸਾਧ ਸੰਗਤ ਜੀ ਇਹੀ ਮਕਸਦ ਸੀ ਕਿ ਸਾਡੀ ਜ਼ਿੰਦਗੀ ਦੇ ਵਿੱਚ ਜਦੋਂ ਵੀ ਕੋਈ ਦੁੱਖ ਤਕਲੀਫ ਚਿੰਤਾ ਹੁੰਦੀ ਹੈ ਜਦੋਂ ਆਪਾਂ ਪਰੇਸ਼ਾਨ ਹੁੰਦੇ ਆ ਤਾਂ ਆਪਾਂ ਕਈ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਮੇਰੇ ਘਰ ਦੇ ਵਿੱਚ ਇਸ ਚੀਜ਼ ਦੀ ਕਮੀ ਹੈ ਪੈਸਾ ਨਹੀਂ ਆ ਰਿਹਾ ਬਰਕਤ ਨਹੀਂ ਆ ਰਹੀ ਮੇਰੇ ਸਿਰ ਤੇ ਕਰਜ਼ਾ ਚੜ ਗਿਆ ਹੈ ਫਿਰ ਆਪਾਂ ਜਿੰਨੇ ਪ੍ਰਕਾਰ ਦੇ ਲੋਕਾਂ ਦੇ ਨਾਲ ਗੱਲ ਕਰਦੇ ਹਾਂ ਓਨੀਆਂ ਹੀ ਸਾਨੂੰ સલાਹਾਂ ਦਿਲਦੀਆਂ ਨੇ ਅੱਜ ਦੀ ਦੁਨੀਆ ਦੇ ਵਿੱਚ ਬਹੁਤੇ ਲੋਕ ਜਏ ਹਾਂ ਜਿਨ੍ਹਾਂ ਨੂੰ ਕਿਸੇ ਦੇ ਦੁੱਖ ਦੀ ਨਹੀਂ ਪਈ ਪਰ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਹੈ ਤਕਲੀਫ ਹੈ ਇਸੇ ਨੂੰ ਉਹਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ ਸਾਧ ਸੰਗਤ ਜੀ ਹਰ ਇੱਕ ਮਨੁੱਖ ਆਪਣੇ ਫਾਇਦੇ ਨੂੰ ਦੇਖਦਾ ਹੈ ਕਿ ਮੇਰਾ ਫਾਇਦਾ ਕੀ ਹੈ ਦੁਨੀਆਂ ਦੇ ਵਿੱਚ ਕਈ ਐਸੇ ਲੋਕ ਵੀ ਬੈਠੇ ਨੇ ਜਿਹੜੇ ਸਿਰਫ ਇਹੀ ਉਡੀਕ ਰਹੇ ਹੁੰਦੇ ਨੇ ਕਿ ਕੋਈ ਨਾ ਕੋਈ ਮਜਬੂਰ ਬੰਦਾ ਦਿਸੇ ਤੇ ਅਸੀਂ ਉਹਦੀ ਮਜਬੂਰੀ ਦਾ ਫਾਇਦਾ ਚੁੱਕੀਏ ਤਾਂ ਜਦੋਂ ਆਪਾਂ ਕਈ ਵਾਰ ਪੈਸੇ ਦੀ ਤੰਗੀ ਦੀ ਗੱਲ ਕਰਦੇ ਆਂ ਜਾਂ ਕੋਈ ਆਪਣੀ ਜ਼ਿੰਦਗੀ ਦਾ ਆਪਣੇ ਪਰਿਵਾਰ ਦਾ ਵੱਡਾ ਦੁੱਖ ਦੱਸਦੇ ਆਂ ਤਾਂ ਕਈ ਲੋਕ ਸਾਡੀ ਉਸ ਮਜਬੂਰੀ ਦਾ ਉਸ ਦੁੱਖ ਦਾ ਫਾਇਦਾ ਚੁੱਕਦੇ ਨੇ ਸਾਨੂੰ ਗਲਤ ਰਾਹੇ ਪਾ ਦਿੰਦੇ ਨੇ ਸਾਨੂੰ ਕਈ ਤਰ੍ਹਾਂ ਦੇ ਟੂਨੇ ਟੋਟ ਕੇ ਉਪਾਅ ਦੇ ਚੱਕਰਾਂ ਦੇ ਵਿੱਚ ਪਾ ਦਿੰਦੇ ਨੇ ਪਰ ਸਾਨੂੰ ਸਾਡੇ ਗੁਰੂ ਨਾਨਕ ਪਾਸ਼ਾ ਜੀ ਨੇ ਇਹੋ ਜਿਹੇ ਕਰਮ ਕਾਂਡਾ ਤੋਂ ਰੋਕਿਆ ਹੈ ਅਸੀਂ ਕੋਈ ਟੂਨੇ ਟੋਟ ਕੇ ਦੇ ਵਿੱਚ ਪੈਣਾ ਨਹੀਂ ਹੈ ਕੋਈ ਹੱਥ ਦੇ ਧਾਗਾ ਨਹੀਂ ਬੰਨਣਾ ਨਾ ਆਪਣੇ ਗੁਰੂ ਨੂੰ ਛੱਡ ਕੇ ਕਿਸੇ ਹੋਰ ਦੇ ਧਾਰੀ ਦੇ ਦਰ ਦੇ ਉੱਤੇ ਜਾ ਕੇ ਮੱਥਾ ਟੇਕਣਾ ਹੈ ਤਾਨੂੰ ਜੋ ਵੀ ਮਿਲਣਾ ਹੈ ਨਾ ਗੁਰੂ ਨਾਨਕ ਪਾਸ਼ਾ ਜੀ ਦੇ ਦਰ ਤੋਂ ਹੀ ਮਿਲਣਾ ਹੈ ਤਾਂ ਇਸ ਕਰਕੇ ਸਤਿਗੁਰ ਸੱਚੇ ਪਾਸ਼ਾ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਚੱਲਣਾ ਹੈ ਸਤਿਗੁਰ ਸੱਚੇ ਪਾਸ਼ਾ ਜੀ ਨੇ ਸਾਨੂੰ ਸੋਹਣਾ ਸਰੀਰ ਦਿੱਤਾ ਹੈ ਸੋਹਣੇ ਅੰਗ ਪੈਰ ਦਿੱਤੇ ਹਨ ਇਹਨਾਂ ਦੇ ਨਾਲ ਆਪਾਂ ਜਿੰਨੀ ਮਿਹਨਤ ਕਰਾਂਗੇ ਓਨਾ ਹੀ ਸਾਡੇ ਘਰ ਦੇ ਵਿੱਚ ਬਰਕਤਾਂ ਆਉਣਗੀਆਂ ਤਾਂ ਗੁਰੂ ਨਾਨਕ ਪਾਸ਼ਾ ਜੀ ਦੀ ਦਿੱਤੀ ਹੋਈ ਸਿੱਖਿਆ ਨੂੰ ਸਭ ਤੋਂ ਪਹਿਲਾਂ ਮੰਨਣਾ ਹੈ ਕਿ ਹੱਕ ਸੱਚ ਦੀ ਕੀਰਤ ਕਰਨੀ ਹੈ ਆਪਣੀ ਕੀਰਤ ਨੂੰ ਆਪਣੇ ਕੰਮ ਨੂੰ ਸ਼ੁਰੂ ਕਰਨ ਲੱਗਿਆਂ ਗੁਰੂ ਨਾਨਕ ਪਾਸ਼ਾ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਨੀ ਹੈ ਕਿ ਸਤਿਗੁਰ ਸੱਚੇ ਪਾਸ਼ਾ ਤੁਹਾਡਾ ਸ਼ੁਕਰ ਹੈ ਕਿ ਤੁਸੀਂ ਮੈਨੂੰ ਆਹ ਕੰਮ ਆ ਕਿਰਤ ਬਖਸ਼ੀ ਹੈ ਤਾਂ ਦੇਖਣਾ ਤੁਹਾਡੇ ਕੰਮ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਬਰਕਤਾਂ ਆਪਣੇ ਆਪ ਚੱਲ ਕੇ ਆਉਣਗੀਆਂ ਤਾਂ ਪਿਆਰੀ ਸਾਧ ਸੰਗਤ ਜੀ ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਐਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਲੈ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਜਰੂਰ ਲਗਵਾਓ ਜੀ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ